ਕਿਵੇਂ ਰਹਿੰਦੇ ਇੰਨੇ ਤੁਸੀਂ, ਹਾਲਾਤ ਬਣੇ ਹੋਏ ਆ ਮਾੜੇ?
ਹਾਲਾਤ ਵੀਰੇ ਬਹੁਤ ਬੁਰਾ ਹਾਲ ਹੈ, ਲੰਘਣ ਟੱਪਣ ਵਾਲਿਆਂ ਨੂੰ ਬਹੁਤ ਪਰੇਸ਼ਾਨ ਹੁੰਦੇ ਆਗੇ।
ਕੀ ਨਾਮ ਹੈ ਤੇ ਕਿਹੜਾ ਪਿੰਡ ਆ?
ਭੁੱਚੋ ਖੁਰਦ ਜੀ।
ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ।
ਕਿਵੇਂ ਰਹਿੰਦੇ ਇੰਨੇ ਤੁਸੀਂ, ਹਾਲਾਤ ਬਣੇ ਹੋਏ ਆ ਮਾੜੇ?
ਹਾਲਾਤ ਵੀਰੇ ਬਹੁਤ ਬੁਰਾ ਹਾਲ ਹੈ, ਲੰਘਣ ਟੱਪਣ ਵਾਲਿਆਂ ਨੂੰ ਬਹੁਤ ਪਰੇਸ਼ਾਨ ਹੁੰਦੇ ਆਗੇ।
ਕਿੰਨੇ ਕੁ ਚਿਰ ਤੋਂ ਹੈਗਾ ਇਹ?
ਇਹ ਤਾਂ ਜਦੋਂ ਬਾਰਿਸ਼ ਆਉਂਦੀ ਹੈ ਵੀਰੇ, ਬਹੁਤ ਟਾਈਮ ਦਾ ਹੀ ਹੈਗਾ, ਕਾਫੀ ਟਾਈਮ ਦਾ ਹੀ। ਹਾਂਜੀ।
ਜਦੋਂ ਲੀਡਰ ਆਉਂਦੇ, ਵੱਡੇ ਵੱਡੇ ਵਾਅਦੇ ਕਰਕੇ ਜਾਂਦੇ, ਫਿਰ ਉਹ ਕਹਿੰਦੇ ਨਹੀਂ ਉਹਨਾਂ ਨੂੰ?
ਵੀਰੇ ਕਹਿੰਦੇ ਤਾਂ ਹੈਗੇ ਆ, ਪਰ ਕੋਈ ਸੁਣਦਾ ਨਹੀਂ। ਹਾਂਜੀ।
ਕਿਵੇਂ ਰਹਿੰਦੇ ਹੋ ਇੰਨੇ, ਕਿੰਨੀ ਕੁ ਸਮੱਸਿਆ ਆਉਂਦੀ ਹੈ ਫਿਰ ਬੱਚਿਆਂ ਨੂੰ ਸਕੂਲ ਜਾਣ ਵੇਲੇ ਬੜਾ?
ਬਹੁਤ ਸਮੱਸਿਆ ਵੀਰੇ, ਬਹੁਤ ਬੁਰਾ ਹਾਲ ਹੈਗਾ, ਬੱਚਿਆਂ ਦਾ ਬਹੁਤ ਬੁਰਾ ਹਾਲ ਹੈ।
ਮੱਛਰ ਵੀ ਹੁੰਦੇ ਹੋਣਗੇ?
ਬਹੁਤ ਜ਼ਿਆਦਾ ਵੀਰੇ, ਬੱਚੇ ਬਹੁਤ ਪਰੇਸ਼ਾਨ ਹੁੰਦੇ ਆ, ਬੁਖਾਰ ਹੋ ਜਾਂਦੇ ਆ, ਗਰੀਬ ਨੂੰ ਬਹੁਤ ਔਖਾ।
ਤੇ ਤੁਸੀਂ ਕਦੇ ਸਾਫ਼ ਦੇਖਿਆ ਇਹ ਏਰੀਆ, ਸਾਫ਼ ਦੇਖਿਆ ਕਦੇ?
ਨਹੀਂ, ਸਾਫ਼ ਨਹੀਂ ਹੈਗਾ ਜੀ, ਕਿਤੇ ਵੀ ਸਾਫ਼ ਨਹੀਂ।
ਨਹੀਂ, ਤੁਸੀਂ ਕਦੇ ਦੇਖਿਆ ਆਪਣੇ ਇੱਥੇ ਸਾਫ਼ ਸੁਥਰਾ ਜੇ?
ਨਹੀਂ ਨਹੀਂ, ਕੋਈ ਸਾਫ਼ ਸਫਾਈਆ ਹੈ ਨਹੀਂ।
ਅੱਛਾ ਅੱਛਾ, ਕੀ ਮੰਗ ਕਰਦੇ ਹੋ?
ਹਾਂਜੀ।
ਕੀ ਹੋਣਾ ਕੀ ਚਾਹੀਦਾ?
ਮੰਗ ਵੀਰੇ ਆਹੀ ਮੰਗ ਹੈ ਵੀ ਆਪਣਾ ਰਸਤਾ ਵੀ ਬਿਲਕੁਲ ਸਾਫ਼ ਹੋਣਾ ਚਾਹੀਦਾ, ਵੀ ਰਾਹ 'ਚ ਜਾਂਦਿਆਂ ਨੂੰ ਵੀ ਕੋਈ ਪਰੇਸ਼ਾਨ ਨਾ ਹੋਵੇ, ਬਸ ਆਹੀ ਮੰਗ ਆਪਣੀ।
ਬਾਪੂ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਆ?
ਕੱਚੀ ਭੁੱਚੋ ਜੀ।
ਕੀ ਨਾਮ ਹੈ ਤੁਹਾਡਾ?
ਜਗਰਾਜ।
ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਇਆ, ਰੋਡ ਕਿੰਨੇ ਕੁ ਚਿਰ ਦਾ ਖਰਾਬ ਹੈਗਾ ਇਹ?
ਹਾਲਾਤ ਇਹਦਾ ਖਰਾਬ ਤਾਂ ਬਹੁਤ ਚਿਰ ਦਾ ਇਹ।
ਅੱਛਾ।
ਹਾਂ।
ਅੱਜ ਮੈਂ ਠੀਕ ਕਰ ਰਹੇ ਆ, ਆਪ ਕਰ ਰਹੇ ਕਿ ਪ੍ਰਸ਼ਾਸਨ ਕਰਵਾ ਰਿਹਾ?
ਇਹ ਪਤਾ ਹੀ ਨਹੀਂ ਵੀ ਤਾਂ ਕੌਣ ਕਰਾ ਰਿਹਾ।
ਅੱਛਾ ਅੱਛਾ, ਕਿੰਨਾ ਕੁ ਮੁਸ਼ਕਲ ਹੁੰਦਾ ਫਿਰ ਲੰਘਣਾ ਟੱਪਣਾ ਇੱਥੋਂ ਦੀ?
ਲੰਘਣਾ ਤਾਂ ਰਾਤ ਕੋ ਡਿੱਗ ਵੀ ਪੈਂਦੇ ਆ ਗਾਰੇ 'ਚ।
ਅੱਛਾ, ਕਿਵੇਂ ਟੱਪਦੇ ਹੋ ਫਿਰ ਇੱਥੋਂ ਦੀ?
ਟੱਪਦੇ ਤੁਰ ਕੇ ਲੰਘਣਾ ਪੈਂਦਾ।
ਅੱਛਾ ਅੱਛਾ, ਤੇ ਜਿਵੇਂ ਸਕੂਲ ਜਾਂਦੇ ਬੱਚੇ, ਉਹਨਾਂ ਨੂੰ ਵੀ ਬਹੁਤ ਸਮੱਸਿਆ ਆਉਂਦੀ ਹੋਣੀ ਆ?
ਹਾਂ, ਪੂਰੀ ਆਉਂਦੀ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ, ਕੀ ਹੋਣਾ ਚਾਹੀਦਾ?
ਇਹ ਲਾਂਘਾ ਸਾਫ਼ ਹੋਣਾ ਚਾਹੀਦਾ।
ਅੱਛਾ ਅੱਛਾ। ਕਿੰਨੇ ਹਾਂ।
ਜਵਾਕਾਂ ਨੇ ਵੀ ਲੰਘਣਾ ਗਾ। ਬੱਚੇ ਛੋਟੇ ਛੋਟੇ ਹੈ।
ਹੂੰ।
ਬਹੁਤ ਮੁਸ਼ਕਲ ਹੋ ਜਾਂਦੀ ਹੈ।
ਠੀਕ।